ਮੰਜਾ ਲਾ ਲਓ। ਹਾਂਜੀ, ਗੁੱਡ ਮਾਰਨਿੰਗ ਫਰੈਂਡਸ। ਅੱਜ ਸਵੇਰੇ ਸਵੇਰੇ ਆਪਾਂ ਤੁਹਾਨੂੰ ਗਾਰਡਨ ਦਿਖਾਉਂਦੇ ਹਾਂ। ਅੱਜ ਆਪਾਂ ਥੋੜ੍ਹਾ ਜਿਹਾ ਕੰਮ ਕਰ ਦਿਆਂਗੇ ਬੌਨਸਾਈ ਦਾ। ਚੌਧਰੀ, ਕੀ ਹਾਲ ਚਾਲ ਹੈ? ਲਾਈਵ ਨੂੰ ਸ਼ੇਅਰ ਕਰੋ ਫਟਾਫਟ, ਫਿਰ ਮੈਂ ਕਰਦਾ ਗੱਲ ਤੁਹਾਡੇ ਨਾਲ ਸਾਹਮਣੇ ਆ ਕੇ। ਕਰੋ ਫਟਾਫਟ ਸ਼ੇਅਰ ਕਰ ਦਿਓ ਕਿਰਾ। ਕਿੱਦਾਂ ਤੁਸੀਂ? ਆਪਾਂ ਬਹੁਤ ਵਧੀਆ, ਚੜ੍ਹਦੀ ਕਲਾ। ਪਹਿਲਾਂ ਤਾਂ ਫਟਾਫਟ ਸ਼ੇਅਰ ਕਰੋ, ਫਿਰ ਮੈਂ ਤੁਹਾਨੂੰ ਆਹ ਲਾਈਵ ਆਹ ਦਿਖਾਣਾ। ਮੈਨੂੰ ਫੋਨ ਦੇ ਦਿਓ ਦੂਜਾ। ਨਹੀਂ, ਆਹ ਪਲਾਂਟ ਦੇਖੋ ਪਹਿਲਾਂ ਤੁਸੀਂ ਨਾ, ਮੈਂ ਇਹਨੂੰ ਦਿਖਾਣਾ ਤੁਹਾਨੂੰ। ਇਹ ਆਪਾਂ ਨੇ ਪਹਿਲਾਂ ਕ੍ਰੀਏਟ ਕੀਤਾ ਸੀਗਾ। ਹੂੰ ਅੱਜ ਮੈਂ ਦੂਜਾ ਪਲਾਂਟ ਤਿਆਰ ਕਰਨਾ ਇੱਕ ਇਹਦੇ ਨਾਲ ਦਾ। ਹਾਂ, ਆਹ ਦੇਖੋ, ਫਟਾਫਟ ਸ਼ੇਅਰ ਕਰ ਦਿਓ ਪਹਿਲਾਂ, ਮੈਨੂੰ ਪਤਾ ਲੱਗਦਾ ਰਹਿੰਦਾ ਫਿਰ ਕੀ ਚੀਜ਼ ਹੈ। ਹਾਂ, ਇਹ ਚੀਜ਼ ਹੈਗੀ ਆ, ਜੇਡ ਪਲਾਂਟ ਹੈ। ਤੁਸੀਂ ਲਾਈਵ ਨੂੰ ਸ਼ੇਅਰ ਕਰੋ, ਮੈਂ ਸਾਰੀ ਗੱਲਬਾਤ ਦੱਸੂਗਾ। ਪਹਿਲਾਂ ਫਟਾਫਟ ਜੁੜ ਜਾਓ ਜਿੰਨੇ ਵੀ ਸੱਜਣ ਹੈਗੇ ਆਪਣੇ ਲਾਈਵ ਦੇ ਵਿੱਚ ਆਉਣ ਵਾਲੇ, ਤੇ ਕਰੋ ਫਟਾਫਟ ਸ਼ੇਅਰ। ਆ ਜਾਓ ਫਿਰ, ਫਿਰ ਦੂਜੇ ਪਲਾਂਟ ਤੁਹਾਨੂੰ ਮੈਂ ਦਿਖਾਊਂਗਾ। ਆ ਜਾਓ, ਆ ਜਾਓ, ਆ ਜਾਓ ਕਿਰਾ। ਲਓ ਜੀ, ਇੱਕ ਲਾਈਕ ਹੋ ਗਿਆ। ਸੌਂਗ ਕਦੋਂ ਆ ਰਿਹਾ ਜੀ? ਦਸ ਕੁ ਵਜੇ ਹੋ ਜਾਣਾ ਰਿਲੀਜ਼। ਜਿੰਦਰ ਨੀਲੋਵਾਲ ਸਰਚ ਕਰ ਲਿਓ, ਉੱਤੇ ਆ ਜਾਣਾ। ਤੁਹਾਨੂੰ ਲਿੰਕ ਭੇਜ ਦੂੰ ਮੈਂ ਨਾਲ ਦੀ ਨਾਲ। ਅੱਜ ਆਪਾਂ ਇੱਥੇ ਹੀ ਹਾਂ ਦਸ ਵਜੇ ਤੱਕ, ਮੈਂ ਬਸ ਤੁਹਾਡੇ ਨਾਲ ਜੁੜ ਜਾਣਾ। ਲਾਈਵ ਦੇ ਵਿੱਚ ਦੋ ਸੱਜਣ ਜੁੜ ਗਏ ਨੇ। ਮਿੱਤਰੋ, ਸ਼ੇਅਰ ਕਰੋ। ਮੈਂ ਤੁਹਾਨੂੰ ਦਿਖਾਣਾ ਅੱਜ ਆਪਣਾ ਬੋਨਸਾਈ ਪਲਾਂਟ ਆ, ਬਾਈ ਹੈਂਡ ਆਪਣਾ ਤਿਆਰ ਕੀਤਾ ਹੋਇਆ ਸਾਰਾ ਇਹ, ਦੇਖੋ ਚੰਗੀ ਤਰ੍ਹਾਂ। ਤੇ ਅੱਜ ਮੈਂ ਦੂਜਾ ਵੀ ਤੁਹਾਨੂੰ ਦਿਖਾਊਂਗਾ, ਇੱਕ ਨਵਾਂ ਪਲਾਂਟ ਆਪਾਂ ਕ੍ਰੀਏਟ ਕਰਦੇ ਹਾਂ। ਕਰੋ ਚੈੱਕ, ਕਿਵੇਂ ਲੱਗਿਆ ਪਹਿਲਾਂ ਤਾਂ ਇਹ ਦੱਸੋ। ਮੈਂ ਥੋੜਾ ਇਹਨੂੰ ਸਾਈਡ ਤੇ ਕਰ ਦਵਾਂ, ਵਿੱਚ ਆਉਂਦਾ ਜੀ। ਹਾਂ।
ਦੇਖੋ ਇਹਨੂੰ ਕਿਵੇਂ ਲੱਗਿਆ। ਜਿਹੜੇ ਜਿਹੜੇ ਲਾਈਵ 'ਚ ਜੁੜੇ ਹੋਏ ਨੇ ਮੇਰੇ ਵੀਰ, ਕਮੈਂਟ ਕਰੋ ਪਹਿਲਾਂ ਤਾਂ, ਫਿਰ ਮੈਨੂੰ ਪਤਾ ਲੱਗਦਾ ਰਹਿੰਦਾ ਵੀ ਦੇਖ ਰਹੇ ਹੋ ਤੁਸੀਂ, ਹਨਾ। ਤੇ ਵਧੀਆ ਲੱਗਿਆ ਤਾਂ ਦੱਸਿਓ। ਆਹ ਦੇਖੋ, ਇਹ ਆਪਾਂ ਦੁਬਾਰੇ ਨਾ ਅਗਲੇ ਮਹੀਨੇ ਇਹਦੀ ਥੋੜੀ ਕਟਿੰਗ ਕਰਾਂਗੇ। ਵੀਡੀਓ ਵੀ ਹੈਗੀ Song ਦੀ ਜਾਂ ਓਨਲੀ Song? ਫਿਲਹਾਲ ਤਾਂ Song ਆ, ਦੁਬਾਰਾ ਵੀਡੀਓ ਆਉਣੀ ਹੈ, ਸਾਰੀ ਰਿਪੋਰਟ ਦਵਾਂਗੇ ਤੁਹਾਨੂੰ, ਕੋਈ ਗੱਲ ਨਹੀਂ। ਕੈਟ ਚੱਲ ਪੁੱਤਰ, ਤੇਰੇ ਬੱਜੂ ਕੁਛ ਨੋ। ਆਹ ਦੇਖੋ, ਬਹੁਤ ਘੈਂਟ ਚੀਜ਼ ਬਣਾਈ ਹੈ। ਐਦਾਂ ਦਾ ਆਪਾਂ ਦੂਜਾ ਤਿਆਰ ਕਰ ਰਹੇ ਹਾਂ ਹੁਣ, ਇੱਕ ਹੋਰ ਇਹਦਾ ਸਾਥੀ ਬਣਾਵਾਂਗੇ। ਆਹ ਦੇਖੋ, ਇਹ ਤਾਂ ਤੁਸੀਂ ਹੁਣ ਦੇਖ ਲਿਆ, ਰੱਖ ਦਈਏ ਇਹਨੂੰ, ਮੈਂ ਦੂਜਾ ਰੱਖਤਾ ਫਿਰ ਆਪਣੇ ਕੋਲ, ਹੈ ਨਾ। ਵਿੱਚ ਕਾਲ ਆ ਗਈ ਯਾਰ।
Incoming voice call from Harpreet Baga on SIM SIM one. Incoming voice call from Harpreet Baga on SIM SIM one.
ਘਰੇ ਹੀ ਹੈਗਾ, ਘਰੇ ਹੀ ਹੈਗਾ ਬਗੀਚਾ ਤੁਹਾਡੇ ਜਾਂ ਕਿਤੇ ਹੋਰ ਜਗ੍ਹਾ ਤੇ? ਨਹੀਂ, ਆਪਣੇ ਘਰੀਆਂ ਵੀਰੇ, ਘਰੀਆਂ ਘਰੀਆਂ। ਤੇ ਤੁਸੀਂ ਦੇਖੋ ਨਾ, ਮੈਂ ਤੁਹਾਨੂੰ ਦੂਜਾ ਹੁਣ ਮੈਂ ਇਹ ਥੋੜਾ ਨੀਵਾਂ ਕਰਦਾ ਮੈਂ ਇਹਨੂੰ, ਹਨਾ। ਲੈ ਹੁਣ ਦੇਖਣ ਲੱਗਿਆ ਪੂਰਾ। ਯੂਕੇ ਵਾਲਾ ਘਰੀਆਂ। ਐਤਕੀ ਟੂਰ ਨਹੀਂ ਬਣਿਆ, ਤੇਰੇ ਆਉਣਾ ਸੀਗਾ ਕਾਨਪੁਰ ਅੱਜ, ਅੱਜ ਮਿਸ ਕਰਤਾ ਮੈਂ। ਹੁਣ ਮੈਂ ਦੂਜਾ ਪਲਾਨ ਕਰਦਾ ਤੁਹਾਡੇ ਸਾਹਮਣੇ ਆ ਆ ਗਿਆ, ਠੀਕ ਹੈ। ਤੇ ਇਹਨੂੰ ਧਰਦੇ ਆਪਾਂ ਸਾਈਡ ਤੇ ਆ ਪਿਆ, ਇਹਨੂੰ ਦੇਖ ਵੀ ਸਕਦੇ ਹੋ ਤੁਸੀਂ, ਇਹਦੇ ਚ ਵੀਡੀਓ 'ਚ ਦਿਖੀ ਜਾਣਾ ਤੁਹਾਨੂੰ। ਤੇ ਇਹਨੂੰ ਕਰਦਾ ਮੈਂ ਸੈੱਟ ਹੁਣ ਵੀ ਕਿੱਦਾਂ ਹੁੰਦਾ ਹੁੰਦਾ, ਕਈ ਵਾਰੀ ਤੁਸੀਂ ਬਣਾਉਣਾ ਹੁੰਦਾ ਘਰੇ। ਹੁਣ ਇਹਦੀ ਮੈਂ ਦੇੜ ਪਾੜ ਕਰਨੀ ਹੈ ਸਾਰੀ। ਜੁੜੇ ਰਹੋ ਲਾਈਵ ਦੇ ਨਾਲ। ਕਾਨਪੁਰ ਆ ਰਹੇ ਹੋ ਨਾ? ਅੱਜ ਨਹੀਂ ਆਉਂਦੇ, ਨਹੀਂ ਮਿਸ ਹੋ ਗਿਆ ਪ੍ਰੋਗਰਾਮ, ਆਉਣਾ ਸੀਗਾ ਫਿਰ ਤਾਂ ਤੁਹਾਨੂੰ ਦੱਸਦਾ ਮੈਂ। ਅੱਜ ਹੈਗਾ ਸੀ ਟੂਰ, ਅੱਜ ਕੰਮ ਮੈਨੂੰ ਕਈ ਹੋ ਗਏ, ਮੈਂ ਕਿਹਾ ਚਲੋ ਫਿਰ ਇਹ ਵੀ ਕਰ ਲਈਏ।
ਇਹ ਹੁਣ ਦੇਖੋ ਆਉਂਦਾ ਨਜ਼ਰ ਇਹ, ਇਹਨੂੰ ਆਪਾਂ ਪੱਟਾਂਗੇ ਪਹਿਲਾਂ ਤਾਂ। ਦੇਖੋ ਕਈ ਵਾਰੀ ਨਾ ਕਿਸੇ ਨੇ ਬਣਾਉਣਾ ਹੁੰਦਾ ਇਦਾਂ ਦਾ ਜਿਹੜਾ ਤੁਹਾਨੂੰ ਪਹਿਲਾਂ ਦਿਖਾਇਆ ਮੈਂ, ਉਹ ਆਹ ਜਿਹੜਾ ਪਿਆ ਇੱਧਰ, ਇਹਨੂੰ ਇਹਦੇ ਚੋਂ ਕੱਢਣਾ ਆਪਾਂ ਨੇ। ਇਹ ਇਦਾਂ ਜੀ, ਇਹਦੀ ਜੜ ਬਚਾ ਕੇ ਇਹਨੂੰ ਨਵੇਂ ਸਾਰੇ ਰੂਟ ਨਵੇਂ ਬਣ ਜਾਣਗੇ ਤੇ ਫਿਰ ਨਹੀਂ ਤਾਂ ਇਹ ਵਧੀ ਜਾਂਦਾ, ਉੱਥੇ ਲਟਕ ਜਾਂਦਾ ਸਾਰਾ। ਕਈ ਵਾਰੀ ਤੁਸੀਂ ਘਰੇ ਬਣਾਉਣਾ ਹੁੰਦਾ ਨਾ, ਫਿਰ ਪਤਾ ਲੱਗ ਜਾਂਦਾ ਵੀ ਇਦਾਂ। ਇਹ ਵੀ ਮੈਂ ਕਟਿੰਗ ਲਾਈ ਸੀ, ਵਧੀਆ ਹੋ ਗਿਆ ਹੁਣ ਇਹ। ਮੈਂ ਕਿਹਾ ਚਲੋ ਇਹਨੂੰ ਥੋੜਾ ਚੇਂਜ ਕਰ ਦਿੰਦੇ ਹਾਂ। ਇੱਦਾਂ ਕੋਈ ਚੀਜ਼ ਲੈ ਕੇ, ਜੇ ਨਹੀਂ ਨਿਕਲਦਾ ਇਸ ਤਰ੍ਹਾਂ ਕੋਈ ਚੀਜ਼ ਲੈ ਲਓ, ਇਹਨੂੰ ਪੂਰਾ ਆਲੇ ਦੁਆਲੇ ਫ੍ਰੀ ਕਰ ਦਿਓ ਇਹਨੂੰ ਚੰਗੀ ਤਰ੍ਹਾਂ। ਤੁਸੀਂ ਤਾਂ ਬੀਜੀ ਬੰਦੇ ਰਹਿੰਦੇ ਹੋ ਲਾਈਵ ਚੋਂ, ਕਰੀਏ ਕੀ, ਮੈਨੂੰ ਰੋਜ਼ ਕਹਿੰਦੇ ਵੀ ਲਾਈਵ ਨਹੀਂ ਆਉਂਦੇ, ਸ਼ਾਮ ਨੂੰ ਟਾਈਮ ਨਹੀਂ ਲੱਗਦਾ ਹੈਂ। ਇਹ ਆਹ ਦੇਖੋ ਜੀ, ਫਿਰ ਫ੍ਰੀ ਹੋਣਾ ਪੈਂਦਾ ਨਾ ਲਾਈਵ ਵਾਸਤੇ ਤਾਂ। ਆਹ ਦੇਖੋ ਪਾਣੀ ਬਾਹਰ ਕੱਢ ਲਿਆ ਇਹਦਾ ਸਾਰੀ, ਇਹਦੀ ਮਿੱਟੀ ਝਾੜਨੀ ਪਊਗੀ ਸਾਰੀ। ਇਹਦਾ ਟਾਈਟਲ ਮੈਂ ਬਾਅਦ ਚ ਚੇਂਜ ਕਰ ਦੂੰਗਾ ਵੀ ਬੌਨਸਾਈ ਕਿਵੇਂ ਤਿਆਰ ਕਰੀਏ। ਇਹਨੂੰ ਬੌਨਸਾਈ ਪਲਾਂਟ ਕਹਿੰਦੇ ਆ। ਅਸਲ ਜੇ ਕਈ ਵਾਰੀ ਨਾ ਪਲਾਂਟ ਵੱਧਦੇ ਨਹੀਂ ਹੁੰਦੇ, ਉਹਦਾ ਕਾਰਨ ਇਹ ਹੁੰਦਾ ਆਹ ਲੈਮੀਨੇਸ਼ਨ ਹੋ ਜਾਂਦਾ ਥੱਲੇ। ਆਹ ਦੇਖੋ ਇਹ ਸਾਰਾ ਪਾੜਨਾ ਚਾਹੀਦਾ ਜਿਹੜਾ ਆਹ ਦਿਖ ਰਿਹਾ ਨਾ। ਕਈ ਕਹਿੰਦੇ ਵੀ ਸਾਡੇ ਪਲਾਂਟ ਵੱਧਦੇ ਨਹੀਂ ਹੈਗੇ, ਤਾਂ ਉਹ ਆਹ ਚੱਕਰ ਹੁੰਦਾ, ਇਹਦੇ ਥੱਲੇ ਆਹ ਜਿਹੜਾ ਜਾਲਾ ਲੱਗ ਜਾਂਦਾ ਤਣੇ ਦਾ, ਇਹਨੂੰ ਖਤਮ ਕਰਨਾ ਚਾਹੀਦਾ। ਇੱਦਾਂ ਇਹਨੂੰ ਲਾਹ ਦਿਓ ਚੰਗੀ ਤਰ੍ਹਾਂ ਤੇ ਫਿਰ ਇਹ ਵਧਣਾ ਸ਼ੁਰੂ ਹੋ ਜਾਊਗਾ। ਜੇ ਤੁਹਾਡੇ ਘਰੇ ਗਮਲਾ ਲੱਗਿਆ, ਆਹ ਦੇਖੋ ਇੱਦਾਂ ਕੱਪੜੇ ਦੀ ਤਰ੍ਹਾਂ ਦੀ ਪਰਤ ਬਣ ਜਾਂਦੀ ਹੈ। ਇਹਨੂੰ ਸਾਰੇ ਨੂੰ ਤਾਰ ਦਿਓ, ਆਹ ਦੁਬਾਰੇ ਤਣੇ ਚੱਲ ਪੈਣਗੇ। ਹੁੰਦੇ ਤਣਿਆਂ ਦੀ ਬਣਦਾ ਇਹ ਸਾਰਾ ਜਿਹੜਾ ਧਾਗਾ ਜਿਹਾ ਹੁੰਦਾ, ਇਹਦਾ ਲੈਮੀਨੇਸ਼ਨ ਹੋ ਜਾਂਦਾ, ਇਹਨੂੰ ਆਕਸੀਜਨ ਮਿਲਣ ਬੰਦ ਹੋ ਜਾਂਦੀ ਹੈ ਤੇ ਫਿਰ ਇਹ ਵਧਣੋਂ ਹਟ ਜਾਂਦਾ। ਆਹ ਦੇਖੋ ਆਪਾਂ ਸਾਰੇ ਤਣੇ ਦਿਖਾ ਦਿਆਂਗੇ ਇਹਦੇ, ਠੀਕ ਹੈ। ਤੂੰ ਵੀ ਸੁਣ ਰਿਹਾ ਓਏ, ਇੱਧਰ ਸਾਡਾ ਕੈਟ ਸੁਣ ਰਿਹਾ, ਦੇਖ ਲਓ ਕੋਲੇ ਬਹਿ ਕੇ।
ਆ ਦੇਖੋ, ਦਿਖ ਰਹੇ ਸਾਰੇ? ਇਹਨੂੰ ਜੜ੍ਹਾਂ ਪੂਰੀਆਂ ਦਿਖਾ ਦੇਣੇ ਤੁਹਾਨੂੰ। ਦੇਖੋ, ਉਹਦੇ ਨਾ ਗੁੱਡ ਕੇ ਬਰੇਤੀ ਤੇ ਰੋੜੀ ਪਾਓ ਜੜ ਦੇ ਵਿੱਚ। ਸਿਉਂਕ ਤਾਂ ਨਹੀਂ ਹੈਗੀ? ਥੋੜੀ ਕਲੋਰੋ ਪਾ ਦਿਓ ਤੇ ਨਾਲ ਪਿਆਜ਼ ਦੇ ਛਿਲਕੇ ਸੜੇ ਹੋਏ, ਮੁੜ ਕੇ ਨਹੀਂ ਸੁੱਕੂਗਾ। ਠੀਕ ਹੈ। ਇੱਕ ਦੂਜੀ ਗੱਲ ਕਹੀਏ ਨਾ, ਜਿਹੜੇ ਪਲਾ ਆਉਂਦੇ ਆ ਗਮਲੇ, ਉਹ ਇਦਾਂ ਉਹਦੇ ਸੁਰਾਖ ਕਰਨੇ ਚਾਹੀਦੇ ਆ। ਦੇਖੋ, ਇਹਦੇ ਚ ਸੁਰਾਖ ਕੀਤੇ ਹੋਇਆ ਮੈਂ, ਆਕਸੀਜਨ ਮਿਲ ਜਾਂਦੀ ਹੈ ਇਹਦੇ ਨਾਲ। ਜ਼ਰੂਰੀ ਹੈ ਇਹ ਸੁਰਾਖ ਹੋਣੇ, ਬਹੁਤ ਜ਼ਰੂਰੀ ਨੇ। ਇੱਧਰੋਂ ਵੀ ਦਿਖਾ ਦੇਣਾ ਮੈਂ ਤੁਹਾਨੂੰ। ਆਹ ਦੇਖੋ, ਜੇ ਸੁਰਾਖ ਨਾ ਹੋਣ ਤਾਂ ਫਿਰ ਇਹ ਚੱਲਦਾ ਨਹੀਂ ਪਲਾਂਟ ਕੋਈ ਵੀ ਆ। ਇਹ ਇਹਦੇ ਕਰ ਇਹਨਾਂ ਨੇ ਜਿਹੜਾ ਵੇਸਟ ਪਾਣੀ ਹੁੰਦਾ, ਜ਼ਿਆਦਾ ਪਾਣੀ ਹੁੰਦਾ, ਉਹ ਸਾਰਾ ਨਿਕਲ ਜਾਂਦਾ। ਜਿਹੜਾ ਵਿੱਚ ਖੜਿਆ ਰਹਿੰਦਾ ਪਾਣੀ, ਉਹਦੇ ਕਰਕੇ ਵੀ ਸੁੱਕ ਜਾਂਦਾ। ਜਾਮਣ ਦੇ ਲੱਗਿਆ ਤਾਂ ਵੀ ਸੁੱਕ ਗਿਆ। ਉਹ ਹੈ ਜੜ 'ਚ ਹੀ ਪ੍ਰੋਬਲਮ ਆ ਵੀਰੇ, ਤੁਹਾਨੂੰ ਦੱਸਿਆ ਵੀ ਜੜ 'ਚ ਪ੍ਰੋਬਲਮ ਹੈਗੀ ਆ। ਆ ਦੇਖੋ, ਮੈਂ ਰੋੜੀ ਪਾਈ ਹੈ ਵਿੱਚ, ਦਿਖਾਵਾਂ? ਇੱਧਰ ਦੇਖੋ, ਆ ਦੇਖੋ ਐਵੇਂ। ਤੇ ਮਿੱਟੀ ਜੰਮਣੀ ਨਹੀਂ ਚਾਹੀਦੀ ਥੱਲੇ, ਹਵਾ ਉਹਨੂੰ ਆਕਸੀਜਨ ਮਿਲਣੀ ਚਾਹੀਦੀ ਆ। ਇਹ 'ਚ ਬਰੇਤੀ ਵਿੱਚ ਮਿਕਸ ਕਰਕੇ, ਬਰੇਤੀ ਤਾਂ ਜਾਣਦੇ ਹੋ ਤੁਸੀਂ, ਜਿਹੜਾ ਆਪਾਂ ਸੀਮੈਂਟ ਦੇ ਵਿੱਚ ਰਲਾਉਂਦੇ ਹੁੰਦੇ ਰੇਤਾ, ਇਹਦੇ ਵਿੱਚ ਇਦਾਂ ਇੱਕ ਆਹ ਰੱਖ ਦਿਓ। ਆਹ ਦੇਖੋ, ਇਸ ਤਰੀਕੇ ਨਾਲ। ਹੁਣ ਇਹਦੀ ਮਿੱਟੀ ਘਟ ਜੂਗੀ। ਇਹ ਖੜਾਉਣ ਵਾਸਤੇ ਪਾਇਆ ਆਪਾਂ ਨੇ। ਇਹ ਸਾਰੀ ਮਿੱਟੀ ਹੌਲੀ ਹੌਲੀ ਉੱਤੇ ਪਾਣੀ ਪਾਵਾਂਗੇ, ਥੱਲੇ ਵਗ ਜੂਗੀ ਇਹ, ਨਾਲੇ ਰੋੜੀ।
ਬਾਹਲੀ ਇਹਦੀ ਗਿਆਨ ਘੋਟਣ ਦੀ ਲੋੜ ਨਹੀਂ ਪੈਂਦੀ, ਬਸ ਏਦਾਂ ਹੀ ਸਰ ਜੂਗਾ। ਇਹਨੂੰ ਤਾਂ ਚੱਕਿਆ ਗਿਆ ਪਾਣੀ ਨਾਲ, ਇਹਦੀਆਂ ਸਾਰੀਆਂ ਜੜ੍ਹਾਂ ਸਾਫ਼ ਹੋ ਜਾਣਗੀਆਂ ਉੱਤੋਂ ਜਦੋਂ ਪਾਣੀ ਪਾਵਾਂਗੇ ਆਪਾਂ। ਬਸ ਇਹ ਆ ਜ਼ਰੂਰੀ ਹੁੰਦਾ ਵੀ ਇਹਦਾ ਜਾਲਾ ਲਾਹ ਦਿਓ ਥੱਲੋਂ, ਇਹ ਲਾਹੁਣਾ ਚਾਹੀਦਾ। ਅਰੇ ਫ੍ਰੀ ਆ ਹੁਣ ਜਮਾਂ ਬਿਲਕੁਲ, ਇਹ ਐਨ ਹਰਾ ਭਰਾ ਰਹੂਗਾ, ਸੁੱਕੂਗਾ ਨਹੀਂ ਕਦੇ, ਚਾਹੇ ਜਿੰਨੀ ਮਰਜ਼ੀ ਗਰਮੀ ਪਈ ਜਾਵੇ। ਹੁਣ ਫੁੱਲ ਸਟਾਰਟ ਹੋਣਗੇ ਆਪਣੇ ਕੈਕਟਸਾਂ ਦੇ, ਉਹ ਵੀ ਦਿਖਾਇਆ ਕਰਾਂਗੇ ਤੁਹਾਨੂੰ ਹਨਾ, ਜਦੋਂ ਟਾਈਮ ਲੱਗਿਆ। ਕੋਈ ਸਮਾਂ ਨਹੀਂ ਲੱਗਦਾ, ਪੰਗਾ ਤੇ ਇਹ ਮੈਂ ਸਵੇਰੇ ਭੱਜਣਾ ਪੈਂਦਾ ਮੈਨੂੰ, ਹੱਥ ਨਹੀਂ ਹਨੇਰਾ ਹੋ ਜਾਂਦਾ। ਇਹ ਸਾਰੇ ਇਹਦੇ ਉੱਪਰਲੇ ਤਣੇ ਸਾਰੇ ਨੰਗੇ ਕਰਨੇ ਆਪਾਂ ਪਾਣੀ ਨਾਲ, ਮਿੱਟੀ ਥੱਲੇ ਲੱਗ ਜਾਣੀ ਇਹਦੇ। ਇਹ 'ਚ ਜ਼ਿਆਦਾ ਪਾਣੀ ਦੀ ਲੋੜ ਨਹੀਂ ਪੈਂਦੀ ਹੈਗੀ, ਜ਼ਿਆਦਾ ਪਾਣੀ ਪਾਉਂਗੇ ਗਲ ਜਾਂਦਾ। ਕੋਈ ਵੀ ਚੀਜ਼ ਆ, ਜੇ ਆਪਾਂ ਲੋੜ ਤੋਂ ਜ਼ਿਆਦਾ ਪਾਣੀ ਪਾਵਾਂਗੇ ਉਹ ਖਰਾਬ ਹੁੰਦੀ ਹੈ। ਆਪਾਂ ਇਹਦੀ ਥੋੜ੍ਹੀ ਥੋੜ੍ਹੀ ਕਟਿੰਗ ਕਰ ਦਿਆਂਗੇ ਹਨਾ। ਆਹ ਦੇਖੋ, ਇਹਦੇ ਨਾਲ ਹੀ ਕੱਟ ਦੇਵਾਂ। ਲਓ ਜੀ, ਨਾਲ ਨਾਲ ਆਪਾਂ ਇਹਦੀ ਕਟਿੰਗ ਕਰੀ ਜਾਵਾਂਗੇ।
ਅਗਲੇ ਵਾਰੀ ਨੂੰ ਟਰੇ ਚਲਾ ਦਿਆਂਗੇ ਆਪਾਂ, ਠੀਕ ਹੈ। ਇਹਨੂੰ ਲਾ ਦਈਏ ਪਾਣੀ। ਕਿੰਨੇ ਪਾਤਾ ਮੈਸੇਜ? ਕਹਿੰਦੇ ਆ ਨਿੰਮ ਚੋਂ ਦੀਮਕ ਨਹੀਂ ਲੱਗਦੀ, ਪਰ ਉਹਦੇ ਵਿੱਚ ਤਾਂ ਦੀਮਕ ਕਿੱਦਾਂ ਲੱਗ ਪਾਇਆ? ਉਹ ਦੀਮਕ ਨਹੀਂ ਲੱਗਦਾ ਹੁੰਦਾ ਉਹਨੂੰ, ਹੋਰ ਕੀੜਾ ਲੱਗਦਾ। ਤੁਸੀਂ ਕਲੋਰੋ ਪਾਓ, ਸੈੱਟ ਹੋ ਜਾਊਗਾ। ਦੀਮਕ ਦਾ ਕਿਸੇ ਹੁੰਦੀ ਹੈ ਤਾਂ ਆਪਾਂ ਕਹਿ ਦਿੰਦੇ ਆਂਗੇ। ਆਹ ਦੇਖੋ, ਇਹਦੇ ਪਾਣੀ ਪਾਉਣਾ ਮੈਂ ਇੱਧਰ,
ਕੀ ਹੋ ਰਿਹਾ? ਬੋਲ ਨਾ।
ਇੱਕ ਇਹਦੇ ਤਣੇ ਕੱਢ ਲਾਂਗੇ, ਨੰਗੇ ਕਰਾਂਗੇ। ਇਹ ਮਿੱਟੀ ਥੱਲੇ ਲੱਗ ਜੂਗੀ, ਜੜਾਂ ਦੇ ਸੈੱਟ ਹੋ ਜੂਗੀ ਆਪਦੇ ਆਪ। ਇਹਦੇ ਤਣੇ ਦਿਖਾਣੇ ਆਪਾਂ ਨੇ ਸਾਰੇ। ਹੋ ਗਿਆ ਪਾਣੀ ਥੱਲੇ, ਖੜਦਾ ਨਹੀਂਗਾ ਉਰੇ। ਫਿਰ ਹੋਰ ਵਧਣਗੇ ਨਵੇਂ। ਉਹ ਮੈਂ ਜਿੱਦਾਂ ਉਹਦੇ ਦਿਖਾਇਆ ਨਾ, ਉਦਾਂ ਹੀ ਆ। ਦੇਖੋ, ਆ ਲਓ, ਹੋ ਗਿਆ ਸਾਫ। ਦੋ ਚਾਰ ਦਿਨਾਂ ਨੂੰ ਜਮਾ ਸੈੱਟ ਹੋ ਜਾਣੇ ਨੇ। ਲਓ ਜੀ, ਇਹ ਆਹ ਦੇਖੋ ਇੱਦਾਂ ਬਣਿਆ ਹੋਇਆ। ਇੱਦਾਂ ਦੀ ਟਰੇ ਨੂੰ ਲਾਵਾਂਗੇ ਫਿਰ, ਥੋੜਾ ਵੱਡਾ ਹੋਣ ਦੋ। ਇਹ ਇਹਨੂੰ ਦਿਖਾਣਾ ਮੈਂ ਤੁਹਾਨੂੰ। ਇਹ ਪਾਗਲ ਵਾਹਿਗੁਰੂ ਜੀ, ਵਾਹ ਜੀ ਵਾਹ। ਹਾਂਜੀ, ਕੀ ਹਾਲ ਚਾਲ ਨੇ? ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਇੱਦਾਂ ਦਾ ਬਣਾਵਾਂਗੇ ਇਹਨੂੰ ਆਪਾਂ। ਆਓ, ਇਹਦੇ ਆਹ ਰੂਟ ਦਿਖ ਰਹੇ ਸਾਰੇ। ਹੁਣ ਇਹਦੇ ਥੱਲੇ ਨਵੀਆਂ ਜੜ੍ਹਾਂ ਬਣ ਗਈਆਂ, ਇਹ ਆਪਾਂ ਪਹਿਲਾਂ ਵਾਲੀਆਂ ਉੱਪਰ ਚੱਕ ਲਈਆਂ। ਇਹ ਹੋ ਗਿਆ, ਇਹ ਪੰਦਰਾਂ ਸਾਲ ਦੇ ਲਗਭਗ ਹੋ ਗਿਆ ਇਹ ਵਾਲਾ। ਇਹ ਅੱਜ ਆਪਾਂ ਨਵਾਂ ਸ਼ੁਰੂ ਕੀਤਾ ਇਹਦਾ ਪ੍ਰੋਸੈਸ। ਇਹ ਜਿਹੜਾ ਆਹ ਵਾਲਾ ਜਿਹਦੇ ਮੈਂ ਹੁਣ ਪਾਣੀ ਨਹੀਂ ਪਾ ਰਿਹਾ ਸੀਗਾ, ਆਹ ਵਾਲਾ, ਇਹ ਨਵਾਂ ਸ਼ੁਰੂ ਕੀਤਾ ਇਹ। ਇਹ ਇੱਦਾਂ ਦਾ ਇਹਨੂੰ ਬਣਾ ਦਿਆਂਗੇ। ਜਿਹੜੇ ਤੁਸੀਂ ਪਹਿਲਾਂ ਦੇਖੇ ਸੀ ਪਲਾਂਟ, ਉਹ ਵੀ ਮੈਂ ਤੁਹਾਨੂੰ ਦਿਖਾਉਣਾ ਹੁਣ ਕਲੋਜ਼ ਕਰਕੇ। ਆਹ ਦੇਖੋ, ਇੱਦਾਂ ਦਾ ਬਣਾਉਣਾ ਇਹਨੂੰ।
ਲਾਈਵ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਫਿਰ ਦਿਖਾਇਆ ਕਰਾਂਗੇ। ਆ ਇੱਧਰ ਆਪਾਂ ਨੇ ਸਟੈਂਡ ਲਾਤਾ। ਪਹਿਲਾਂ ਤੁਸੀਂ ਦੇਖਿਆ ਨਾ ਸਾਰੇ ਬੂਟੇ ਜਿਨ੍ਹਾਂ ਨੇ, ਆਹ ਦੇਖੋ ਨਵੇਂ ਲਾਤੇ ਆਪਾਂ ਨੇ ਕੀ ਪਲਾਂਟ ਇਹਦੇ। ਆਹ ਦੇਖੋ ਜੀਭ ਦੇ ਫੁੱਲ ਲੱਗ ਗਏ। ਆਹ ਲਓ, ਬਸ ਥੋੜੇ ਦਿਨਾਂ ਤੱਕ ਇਹਨਾਂ ਨੇ ਫੁੱਲ ਚੱਕ ਲੈਣੇ ਨੇ, ਫਿਰ ਤੁਹਾਨੂੰ ਦਿਖਾਵਾਂਗੇ ਫੁੱਲ। ਚੁੱਪ ਕਰ ਜੂਰੋ,
ਇਹ ਸ਼ਾਂਤ ਕਰ ਦੇ ਭਾਈ, ਮੰਨਦੇ।
ਉਹੀ ਮੰਨਦੇ ਆ ਕਾਹਨੂੰ। ਦੋ ਸਟੈਂਡ ਲੱਗ ਗਏ ਹੈ। ਅੱਜ ਕੋਈ ਪਲਾਂਟ ਦਾ ਸ਼ੌਕੀਨ ਨਹੀਂ ਆਇਆ ਹੈਗਾ ਲਾਈਵ 'ਚ, ਹਨਾ। ਹੁਣ ਇਹਨੂੰ ਉੱਪਰ ਰੱਖ ਦਈਏ, ਇਹਨੂੰ ਰੱਖਦੇ ਆਪਾਂ ਉੱਪਰ। ਇਹ ਲਾ ਵੀ ਤੂੰ ਆਪਣੀ ਜਗ੍ਹਾ ਤੇ ਜਾ, ਹੁਣ ਫੇਰ ਕਰਾਂਗੇ ਇਹਨੂੰ ਸੈੱਟ। ਅੱਜ ਬਰਫ ਲਾਤ ਦੇ ਚਾਰ ਪੇਡੇ ਆਪਾਂ ਨੇ, ਵਧੀਆ ਹੋ ਗਈ। ਆਹ ਦੇਖੋ ਧੁੱਪ ਚੜ੍ਹ ਗਈ, ਇੱਧਰ ਦਿਖਾਨਾ। ਇੱਕ ਆ ਸੀਗਾ, ਇਹ ਹਜੇ ਆਪਾਂ ਨੇ ਪਹਿਲਾਂ ਕਰਤਾ ਤਿਆਰ, ਤੇ ਇਹ ਪਹਿਲਾਂ ਦਾ ਤਿਆਰ ਕੀਤਾ ਹੋਇਆ ਆਪਣਾ ਆਹ ਵਾਲਾ। ਇੱਧਰਲੇ ਵੀ ਦਿਖਾ ਦੇ। ਆਹ ਦੇਖੋ, ਆਹ ਪਲਾਂਟ ਦੇਖੋ, ਦੇਖਿਆ ਕਿਸੇ ਨੇ? ਕਰੋ ਚੈੱਕ। ਮੈਂ ਕਿਹਾ ਅੱਜ ਦਿਖਾ ਦਈਏ ਸਵੇਰੇ ਸਵੇਰੇ, ਮੈਂ ਹੱਥ ਫੇਰੀ ਕਰ ਰਿਹਾ ਸੀ ਇਹਨਾਂ ਦੀ। ਆਹ ਜੈਬਰਾ ਪਲਾਂਟ ਆ ਗਿਆ, ਹੁਣ ਹਰੇ ਹੋ ਜਾਣਗੇ, ਪਰ ਠੰਡ ਨੇ, ਠੰਡ ਵੀ ਮਾਰਦੀ ਇਹਨਾਂ ਨੂੰ, ਜ਼ਿਆਦਾ ਠੰਡ 'ਚ ਮਰਦੇ ਹੈਗੇ। ਕਰੋ ਚੈੱਕ।
ਚਲੋ ਠੀਕ ਆ ਜੀ, ਆਪਾਂ ਜਾਣਾ ਹੈਗਾ ਹੁਣ। ਬਾਕੀ ਆ ਦੇਖੋ, ਇਹਨੇ ਫੁੱਲ ਚੱਕ ਲਏ। ਇਹ ਆ ਆ ਦੇਖੋ, ਆ ਹੈਂਗਿੰਗ ਚਲਾਈ ਹੋਈ ਹੈ ਬੇਲ। ਇਹ ਬਹੁਤ ਸੋਹਣੇ ਹੁੰਦੇ ਆ ਤੇ ਇਹ ਪਹਿਲਾ ਫੁੱਲ ਹੈ ਇਹਦਾ। ਆਹ ਸਾਡੀ ਕੈਟ ਬੈਠੀ ਹੈ, ਧੁੱਪ ਦਾ ਆਨੰਦ ਲੈ ਰਹੀ ਹੈ ਇਹ। ਕਿਉਂ ਬਈ, ਨੀਂਦ ਆ ਰਹੀ ਹੈ? ਇਹਨੂੰ ਵੀ ਰੱਖਦੀ ਆਪਾਂ। ਇਹ ਤਾਂ ਫਿਰ ਦੋ ਹੱਥਾਂ ਨਾਲ ਚੱਕਣਾ ਪਊ ਮੈਨੂੰ, ਬੰਦ ਕਰਕੇ ਧਰੂੰ ਤਾਂ। ਦੇਖੋ, ਵਧੀਆ ਲੱਗਦਾ ਇਹ। ਚਲੋ ਠੀਕ ਆ ਜੀ, ਧੰਨਵਾਦ ਜਿੰਨੇ ਵੀ ਲਾਈਵ 'ਚ ਜੁੜੇ।